ਯੁੱਧ ਨਸ਼ਿਆਂ ਵਿਰੁੱਧ ਕਿੱਥੇ ਤੱਕ ਪਹੁੰਚਿਆ ਹੈ?
ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਤਿੰਨ ਸਬ ਡਿਵੀਜ਼ਨਾਂ ਮੁਕੇਰੀਆਂ, ਦਸੂਹਾ ਔਰ ਟਾਂਡਾ ਦੇ ਹਲਕਾ ਜੀਓਜ਼, ਐਸਐਚਓਜ਼ ਔਰ ਚੌਂਕੀ ਇੰਚਾਰਜਾਂ ਨੂੰ ਬੁਲਾ ਕੇ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਪੈਰਾਮੀਟਰਸ ਨੂੰ ਰਿਵਿਊ ਕੀਤਾ। ਉਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ, ਲਿਸਟਡ ਸਪਲਾਇਰਸ, ਲਿਸਟਡ ਸਮਗਲਰਸ, 64 ਏ ਦੀ ਕਿੰਨੀ ਕਾਰਵਾਈ ਹੋਈ ਹੈ, ਕਿੰਨੇ ਅਕਿਊਜ਼ਡ ਫੜੇ ਗਏ ਹੈ, ਕਿੰਨੀ ਡਿਮੋਲੀਸ਼ਨ ਹੋਈ ਹੈ ਇਹਨਾਂ ਦੇ ਏਰੀਏ ਦੇ ਵਿੱਚ, ਉਹਨੂੰ ਸਾਰੇ ਪੈਰਾਮੀਟਰਸ ਨੂੰ ਅਸੀਂ ਰਿਵਿਊ ਕੀਤਾ ਔਰ ਇਹਨਾਂ ਨੂੰ ਜਿਹੜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਹੈ, ਉਹ ਤੋਂ ਜਾਣੂ ਕਰਵਾਇਆ ਗਿਆ। ਔਰ ਇਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਨੂੰ ਰਿਵਿਊ ਕਰਦੇ ਹੋਏ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਔਰ ਅਸੀਂ ਕਮਿਟਡ ਹੈ, ਹੁਸ਼ਿਆਰਪੁਰ ਪੁਲਿਸ, ਜਲੰਧਰ ਰੇਂਜ ਦੀ ਪੁਲਿਸ ਕਮਿਟਡ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਜੇਤੂ ਹੋਈਏ।
ਕਿੰਨੇ ਕੁ ਨਸ਼ੇ ਦੇ ਸੌਦਾਗਰ ਜਿਹੜੇ ਪਕੜੇ ਗਏ ਨੇ?
ਇਹਨਾਂ ਨੇ ਜਿਹੜੀ 1 ਮਾਰਚ ਤੋਂ ਕੈਂਪੇਨ ਚੱਲ ਰਹੀ ਹੈ, ਉਹਦੇ ਵਿੱਚ ਇਹਨਾਂ ਨੇ 217 ਦੇ ਕਰੀਬ ਕੇਸ ਰਜਿਸਟਰ ਕੀਤੇ ਹੈ ਔਰ 290 ਦੇ ਕਰੀਬ ਜਿਹੜੇ ਹੈਗੇ ਅਕਿਊਜ਼ਡ ਫੜੇ ਹੈਗੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੀ 700 ਦੇ ਕਰੀਬ ਸੰਪਰਕ ਮੀਟਿੰਗਸ ਹੋ ਚੁੱਕੀਆਂ, ਜਿਹਦੇ ਵਿੱਚ ਕਿ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਡਾਇਰੈਕਟ ਉਹਨਾਂ ਤੋਂ ਫੀਡਬੈਕ ਲੈਂਦੇ ਹਾਂ। ਔਰ ਕੱਲ੍ਹ ਵੀ ਇਹਨਾਂ ਨੇ ਜਿਹੜਾ ਹੈਗਾ ਇੱਕ ਵੱਡਾ ਜਿਹੜਾ ਹੈਗਾ ਸਮਗਲਰ ਲਵਦੀਪ ਕਰਕੇ ਫੜਿਆ ਹੈਗਾ, ਜਿਹੜਾ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀਗਾ, ਪੀਓ ਵੀ ਸੀਗਾ ਸਾਡਾ, ਔਰ ਐਕਸਚੇਂਜ ਆਫ ਫਾਇਰ 'ਚ ਉਹਨੂੰ ਅਸੀਂ ਫੋਰਸ ਯੂਜ਼ ਕਰਕੇ ਜਿਹੜਾ ਹੈਗਾ ਅਰੈਸਟ ਕੀਤਾ ਹੈਗਾ। ਇਸ ਤੋਂ ਇਲਾਵਾ 68 ਐਫ ਦੇ ਵਿੱਚ ਤਕਰੀਬਨ 25 ਕਰੋੜ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹਦੇ ਜਿਹੜੇ ਹੈਗੇ ਸਾਡੇ ਕੋਲ ਫਰੀਜ਼ਿੰਗ ਆਰਡਰਸ ਜਿਹੜੇ ਹੈਗੇ ਕਾਫੀਆਂ ਦੇ ਕਨਫਰਮ ਹੋ ਚੁੱਕੇ ਹੈ ਔਰ ਕਾਫੀ ਜਿਹੜੇ ਹੈਗੇ ਕੰਪੀਟੈਂਟ ਅਥਾਰਟੀ ਕੋਲ ਪੈਂਡਿੰਗ।
ਸਰ, ਲਿਸਟ ਵਾਈਜ਼ ਕਿੰਨੇ ਕੁ ਫੜੇ ਗਏ ਤੇ ਜਿਹੜੇ ਨਵੇਂ ਆ ਉਹ ਕਿੰਨੇ ਕੁ ਆ ਜਿਹੜੇ?
ਦੇਖੋ, ਪੈਡਲਰਸ ਜਿਹੜੇ ਸਾਡੇ ਲਿਸਟਡ ਪੈਡਲਰਸ ਆ, ਉਹ 100 ਤੋਂ ਵੱਧ ਪੈਡਲਰਸ ਹੈਗੇ, ਸਪਲਾਇਰਸ ਵੀ 50 ਤੋਂ ਵੱਧ ਹੈਗੇ ਲਿਸਟਡ ਹੈਗੇ ਔਰ ਤਕਰੀਬਨ 50% ਦੇ ਕਰੀਬ ਜਿਹੜੀ ਹੈਗੀ ਉਹ ਸਪਲਾਇਰਸ ਦੀ ਕਾਰਵਾਈ ਹੋ ਗਈ ਔਰ 80% ਦੇ ਕਰੀਬ ਜਿਹੜੇ ਹੈਗੇ ਲਿਸਟਡ ਪੈਡਲਰ ਫੜੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਜਿਹੜੇ ਨਵੇਂ ਸਟਰੀਟ ਪੈਡਲਿੰਗ ਹੋ ਰਹੀ ਹੈ, ਉਹਦੇ ਵਿੱਚ ਵੀ ਹੁਸ਼ਿਆਰਪੁਰ ਪੁਲਿਸ ਨੇ ਚੰਗਾ ਕੰਮ ਕੀਤਾ।
ਪੰਜਾਬ ਸਰਕਾਰ ਦਾ ਜਿਹੜਾ ਪੀਲਾ ਪੰਜਾ, ਕਿੰਨੇ ਕੁ ਸੌਦਾਗਰਾਂ ਦੇ ਉੱਤੇ ਜਿਹੜਾ?
ਇਹਨਾਂ ਨੇ ਡਿਮੋਲੀਸ਼ਨ ਦੇ ਵਿੱਚ ਤਿੰਨ ਪ੍ਰਾਪਰਟੀਆਂ ਤੁਹਾਡੀਆਂ, ਇੱਕ ਪ੍ਰਾਪਰਟੀ ਇਹਨਾਂ ਦੀ ਡਿਮੋਲੀਸ਼ਨ ਹੋ ਚੁੱਕੀ ਹੈ ਔਰ ਤਕਰੀਬਨ ਪੰਜ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸਾਡੀ ਪਾਈਪਲਾਈਨ ਦੇ ਵਿੱਚ ਹੈ, ਜਿਨ੍ਹਾਂ ਨੂੰ ਕਿ ਅਸੀਂ ਆਉਣ ਵਾਲੇ ਟਾਈਮ 'ਚ ਡਿਮੋਲਿਸ਼ ਕਰਾਂਗੇ।
ਸਰ, ਇੱਕ ਬੜਾ ਸੀਰੀਅਸ ਕੁਐਸਚਨ ਹੈ। ਜਿੱਦਾਂ ਰੀਹੈਬ, ਜਿਹੜੇ ਐਡਿਕਟਡ ਬੰਦੇ ਆ, ਉਹਨਾਂ ਨੂੰ ਰੀਹੈਬ ਕਰਨ ਵਾਸਤੇ ਆਪਾਂ ਐਫਰਟ ਕਰਦੇ ਆ। ਇੱਕ ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹਨਾਂ ਵਾਸਤੇ ਜਦੋਂ ਜੇਲ੍ਹ ਚ ਆਉਂਦੇ ਆ, ਆਮ ਵਰਤਾਰਾ ਪਰਸੈਪਸ਼ਨ ਹੈਗੀ ਵੀ ਉਹ ਦੁਬਾਰਾ ਆ ਕੇ ਫਿਰ ਕੰਮ ਕਰਨ ਲੱਗ ਪੈਂਦੇ ਆ। ਉਹਨਾਂ ਵਾਸਤੇ ਇੱਕ ਉਹਨਾਂ ਨੂੰ ਰੀਹੈਬ ਕਰਨ ਵਾਸਤੇ ਉਹਨਾਂ ਨੂੰ ਕੋਈ ਰੁਜ਼ਗਾਰ, ਉਹਨਾਂ ਦਾ ਅਲਟਰਨੇਟਿਵ ਰੁਜ਼ਗਾਰ ਦਾ ਸਾਧਨ ਬਣਾਉਣ ਲਈ।
I think ਇਹ ਹੋਲਿਸਟਿਕ ਅਪਰੋਚ, ਦੇਖੋ, ਸਿਵਲ ਐਡਮਿਨਿਸਟ੍ਰੇਸ਼ਨ ਨਾਲ ਆਲਰੇਡੀ ਗੱਲ ਚੱਲ ਰਹੀ ਹੈ, ਹੈਲਥ ਡਿਪਾਰਟਮੈਂਟ ਹੋ ਗਿਆ, ਵੋਕੇਸ਼ਨਲ ਟ੍ਰੇਨਿੰਗ ਦਾ ਡਿਪਾਰਟਮੈਂਟ ਹੋ ਗਿਆ, ਉਹ ਸਾਰੇ ਹੀ ਕੰਮ ਕਰ ਰਹੇ ਹੈ ਔਰ ਕੱਲਾ ਐਨਫੋਰਸਮੈਂਟ ਬਿਲਕੁਲ ਹੋ ਰਿਹਾ ਜੀ। ਇਸ ਤੇ ਹੈਲਥ ਡਿਪਾਰਟਮੈਂਟ ਵੀ, ਅਸੀਂ ਨੰਬਰ ਆਫ ਬੈੱਡਸ ਵੀ ਵਧਾ ਰਹੇ ਹੈਗੇ ਹਾਂ ਔਰ ਇਸ ਤੇ ਕੰਮ ਕਾਫੀ
ਸਰ, ਮੈਂ ਰੁਜ਼ਗਾਰ ਦੀ ਗੱਲ ਕਰ ਰਿਹਾ। ਮੰਨ ਲਓ ਮੈਂ ਨਸ਼ਾ ਵੇਚਦਾ ਸਰ, ਮੈਂ ਜੇਲ੍ਹ ਚੋਂ ਆਉਣਾ ਹੈ, ਮੈਨੂੰ ਰੁਜ਼ਗਾਰ ਮੇਰੇ ਕੋਲ ਹੈ ਨਹੀਂ ਕੋਈ, ਮੈਂ ਫਿਰ ਦੁਬਾਰਾ ਨਸ਼ਾ ਵੇਚਾਂਗਾ। ਉਸ ਬੰਦੇ ਦਾ ਰੁਜ਼ਗਾਰ ਪੈਦਾ ਕਰਨ ਵਾਸਤੇ ਕੋਈ ਉਹਨੂੰ ਕੋਈ ਪ੍ਰੇਰਨਾ ਜਾਂ ਕੋਈ ਮੋਟੀਵੇਸ਼ਨ ਗਵਰਨਮੈਂਟ ਵੱਲੋਂ?
ਸਾਡੇ ਇੱਕ ਤਾਂ ਐਨੋਨਿਮਸ ਜਿਹੜਾ ਹੈਗਾ ਇੱਕ ਗਰੁੱਪ ਹੁੰਦਾ, ਜਿਵੇਂ NDPS alcohol anonymous group ਹੁੰਦਾ, ਉਸ ਤਰ੍ਹਾਂ ਤਰੀਕੇ ਦੇ ਗਰੁੱਪ ਨਾਰਕੋਟਿਕਸ ਅਨੋਨਿਮਸ ਗਰੁੱਪ ਬਣੇ ਹੋਏ ਆ। ਉਹਦੇ ਵਿੱਚ ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਕਾਉਂਸਲਿੰਗ ਵੀ ਕੀਤੀ ਜਾਏਗੀ। ਔਰ ਜਿੱਥੋਂ ਤੱਕ ਦੇਖੋ ਰੋਜ਼ਗਾਰ ਦਾ ਸਵਾਲ ਹੈ, ਇਹ ਵੱਡਾ ਕੁਐਸਚਨ ਹੈਗਾ ਵੱਡੇ ਲੈਵਲ ਤੇ। I don't think ਕਿ ਮੈਂ ਇਸ ਤੇ ਕੋਈ ਜ਼ਿਆਦਾ ਕਮੈਂਟ ਕਰ ਪਾਊਂਗਾ।
ਕਿਉਂਕਿ ਸਰ ਜਨਰਲ ਪਰਸੈਪਸ਼ਨ ਆ, ਉਹ ਦੁਬਾਰਾ ਵਰਤਾਰਾ ਹੀ ਹੈ ਸਰ, ਆਉਂਦੇ ਆ, ਉਹਨੇ ਜਲਦੀ ਬੇਲ ਹੋ ਜਾਂਦੀ ਆ, ਆ ਕੇ ਵੇਚਣ ਲੱਗ ਪੈਂਦੇ।
सर, जो रिहैब सेंटर है सर, उसके अंदर ऑलरेडी स्किल ना, जैसे kitchen gardening, saloon services, cooking classes ऐसे चल रही हैं सर, ये रोजगार के लिए नहीं है। And de addiction
de addiction centre 'ਚ already ਇਹ ਚੱਲ ਰਹੀਆਂ ਹੈਗੀਆਂ।
ਨਹੀਂ ਸਰ, ਉਹ ਐਡਿਕਟਡ ਵਾਸਤੇ, ਮੈਂ ਜਿਹੜੇ ਵੇਚਣ ਵਾਲਿਆਂ ਦੀ ਗੱਲ ਕਰ ਰਿਹਾ ਸਰ।
नहीं, वो जनरली मान लो ये स्किल डेवलपमेंट है, स्किल यूथ क्लब एंड जो हमारे ITIs
ਮਤਲਬ ਇਹ ਸਰ ਪੁਆਇੰਟ ਹੈ ਵੈਸੇ।
ਤੁਸੀਂ ਜਿਹੜਾ ਸਵਾਲ ਕਰ ਰਹੇ ਹੋ, ਤੁਸੀਂ EMPLOYMENT ਦਾ ਵੱਡਾ ਸਵਾਲ ਕਰ ਰਹੇ ਹੋ।
हैं।
I think ਸਾਡੇ ਅਧਿਕਾਰ ਖੇਤਰ ਤੋਂ
ਰੁਜ਼ਗਾਰ।
ਰੁਜ਼ਗਾਰ ਤੋਂ।
ਇਹ ਕਮੈਂਟ ਕਰਨਾ ਠੀਕ ਨਹੀਂ ਹੋਏਗਾ।
ਹਾਂ ਚਲੋ ਨਹੀਂ ਸਰ, ਤੁਸੀਂ
ਸਰ
ਸਰ, ਉਹ ਜਿਹੜੇ ਸਲੱਮ ਮੁਹੱਲੇ ਆ, ਉਹਨਾਂ ਦੇ ਉੱਤੇ ਵੀ ਤੁਸੀਂ ਕੋਈ ਸੈਮੀਨਾਰ ਵਗੈਰਾ ਲਗਾਏ ਆ ਜਿੱਥੇ ਨਸ਼ਾ ਵਾਲਾ ਵਗੈਰਾ,
ਸੁਜੈਸਟ ਕਰ ਸਕਦੇ ਹੋ।
ਕਿਹੜੀ ਚੀਜ਼ ਕਹਿ ਰਹੇ ਹੋ?
ਸਲੱਮ ਜਿਹੜੇ ਹਾਂਜੀ,
Slum areas, I think slum areas 'ਚ ਵੀ ਸਾਰੇ ਜਗ੍ਹਾ ਹੀ ਚੱਲ ਰਹੀਆਂ ਜੀ।
हाँ, सारी जगह से चल रहा है सर।
ਝੁੱਗੀ ਝੋਪੜੀਆਂ ਹੋ ਗਈਆਂ, ਸਲਮ ਏਰੀਆਜ਼ ਹੋ ਗਈਆਂ, ਸਾਰਿਆਂ ਦੇ ਅਵੇਅਰਨੈਸ ਤਾਂ ਸਾਰੇ ਕਿਤੇ ਹੀ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ।
ਸਰ, ਡੀਜੀਪੀ ਸਾਹਿਬ ਨੇ ਇੱਕ ਤਾਂ ਆਖਰੀ ਮਿਤੀ ਜਿਹੜੀ ਹੈਗੀ ਦਿੱਤੀ ਹੈਗੀ ਵੀ 31 ਮਈ ਤੱਕ ਜਿਹੜੀ ਬਿਲਕੁਲ ਨਸ਼ੇ ਦੀ ਸਮਾਪਤੀ ਕਰ ਦਿੱਤੀ।
ਆਉਣ ਵਾਲੇ।
ਕੀ ਲੱਗਦਾ ਕਿ 31 ਮਈ ਤੱਕ ਜਿਹੜਾ?
ਅਸੀਂ ਦੇਖੋ ਕਮਿਟਡ ਹਾਂ ਜੀ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਵੀ ਅਫਸਰ ਜਿਹੜਾ, ਮੈਂ ਪਹਿਲਾਂ ਵੀ ਕਿਹਾ ਕਿ 12 ਤੋਂ 16 ਘੰਟੇ ਹਰ ਅਫਸਰ, ਹਰ ਸਾਡਾ ਰੈਂਕ ਦਾ ਉੱਪਰ ਤੋਂ ਲੈ ਕੇ ਨੀਚੇ ਤੱਕ ਕੰਮ ਕਰ ਰਿਹਾ ਔਰ ਅਸੀਂ ਕਮਿਟਡ ਹਾਂ ਇਹਨੂੰ ਖਤਮ ਕਰਨ ਲਈ।
Okay, thank you.
Thank you.
Sir.